ਆਪਣਾ ਤਾਂ ਫਿਰ ਯਾਰ ਆਪਾਂ ਤਾਂ ਪੁਰਾਣਾ ਹੀ ਵੇਚਣਾ ਤੇ ਪੁਰਾਣਾ ਹੀ ਵਿੱਚ ਕੱਟਣਾ।
ਹਾਂ ਬਈ, ਹਾਂ।
ਹਾਂ, ਆਪਾਂ ਉਸ ਹਿਸਾਬ ਨਾਲ ਕੱਟਣਾ ਇੰਨੇ ਦਾ ਇਹਨੇ ਵੇਚਣਾ।
ਠੀਕ ਠੀਕ ਹੈ ਬਈ।
ਜੇ ਹਾਂ ਉਹ ਅਗਲੇ ਦੀ ਗੱਲ ਹੈ, 10 ਦਿਨਾਂ ਦਾ ਸਾਡੇ ਤੋਂ ਟਾਈਮ ਲੈ ਲਾ, 15 ਦਾ ਲੈ ਲਾ।
ਹਾਂ ਬਈ,
ਜੇ ਅਸੀਂ 2 ਦਾ ਕੱਟਦੇ, ਜੇ ਤੇਰਾ 2.25 ਦਾ ਵਿਕਦਾ ਸਾਨੂੰ ਇਤਰਾਜ਼ ਹੀ ਨਹੀਂ।
ਵੀ ਪੈਸੇ ਵੀ ਬਾਅਦ ਚ ਦੇ ਦੇ ਬਈ ਬੰਦਾ।
ਹਾਂ, ਪੈਸੇ ਬਾਅਦ ਚ ਦੇ ਦੇ ਬਾਈ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਈ ਕਾਲੇ ਬਰਕੰਦੀ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ,
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਹੈ ਬਾਈ।
ਰੇਟਾਂ 'ਚ ਹੁਣ ਤੇਜ਼ੀ ਹੈ ਕਿਵੇਂ ਬਾਈ?
ਇਹ ਰੇਟਾਂ 'ਚ ਨਾ ਤੇਜ਼ੀ ਆਉਂਦੀ ਨਾ ਮੰਦਾ ਵੀਰੇ, ਰੇਟਾਂ 'ਚ ਤੇਜ਼ੀ ਮੰਦਾ ਨਹੀਂ ਆਉਂਦਾ ਹੁੰਦਾ।
ਠੀਕ ਹੈ ਬਾਈ, ਕਰ ਦਈਏ ਸਟਾਰਟ ਬਾਈ।
ਕਰੋ ਜੀ।
ਸਵਰਾਜ 744, ਸਵਰਾਜ 744 ਮਾਡਲ ਹੈ,
2009 ਮਾਡਲ ਹੈ, 3,15,000 ਡਿਮਾਂਡ ਆ, ਟਾਇਰ ਚਾਰੇ 85 ਤੋਂ 90 ਪੈਸੇ ਆ, ਗੁੱਡਈਅਰ ਦੇ ਟਾਇਰ ਆ ਬਾਈ।
ਕਿਹੜੀ ਕੰਪਨੀ ਦਾ ਬਾਈ? ਠੀਕ ਹੈ,
ਇੰਜਨ ਗੇਅਰ ਦਾ ਚੰਗਾ ਹੈ,
ਹਾਂ ਬਾਈ, ਠੀਕ ਹੈ ਬਾਈ,
ਡਬਲ ਕਲੱਚ ਦਾ, ਨੰਬਰ ਹਰਿਆਣਾ,
ਠੀਕ ਹੈ ਬਾਈ,
ਚਿੱਪ ਵਾਲੀ ਕਾਪੀ ਆ, ਐਨਓਸੀ ਨਹੀਂ ਨਿਕਲਣੀ। ਕੱਲ ਨੂੰ ਕੋਈ ਬੰਦਾ ਆਖੇ ਐਨਓਸੀ ਮਿਲ ਜੂ, ਐਨਓਸੀ ਨਹੀਂ ਨਿਕਲਣੀ ਬਾਈ।
ਠੀਕ ਹੈ ਬਾਈ। ਰੰਗ ਪੇਂਟ ਮਗਰਾੜ ਆ ਨਾ,
ਮਗਰਾੜ ਮਗਰੂੜ ਸਾਰੇ ਜੈਨੂਅਨ ਆ ਬਾਈ,
ਰਿਮ ਵੀ ਬਾਈ?
ਰਿਮ ਵੀ ਜੈਨੂਅਨ ਆ। ਆਪਾਂ ਕੱਲਾ ਬੈਟਰੀ ਬਕਸਾ ਕਰਾਇਆ ਪਿਆ,
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਕਰ ਦਾਂਗੇ ਬਾਈ?
ਸਮਾਨ ਟਾਪ ਲਿੰਕ ਹੈ ਨਹੀਂ, ਬਾਕੀ ਸਾਰਾ ਸਮਾਨ ਨਾਲ ਹੀ ਆ। ਉਹ ਜੇ ਬਾਈ ਜ਼ਿਆਦਾ ਜ਼ੋਰ ਪਾਉਣ ਲੱਗ ਗਿਆ ਫਿਰ ਦੇਣੀ ਵੀ ਪਊ ਬਾਈ, ਹੈ ਨਾਰਾਜ਼ ਨਹੀਂ ਕਰਦੇ ਆਪਾਂ ਕਿਸੇ।
ਠੀਕ ਹੈ ਬਾਈ, ਹਾਂ ਠੀਕ ਹੈ ਬਾਈ,
ਅੱਜ ਤੱਕ ਆਪਾਂ ਕਿਸੇ ਨੂੰ ਮੋੜਿਆ ਨਹੀਂ, ਟਾਪ ਲਿੰਕ ਦੇ ਕੇ ਵੇਚੀ ਜਾਂਦੇ ਆ।
ਠੀਕ ਹੈ ਬਾਈ।
ਆਪਾਂ ਨੂੰ ਕਈ ਵਾਰੀ ਨਹੀਂ ਕੋਈ ਸਮਾਨ ਕੋਲੋਂ ਵੀ ਦਿੰਨੇ ਆਪਾਂ, ਇਦਾਂ ਨਹੀਂ ਵੀ ਸਾਰਾ ਨਾਲ ਹੀ ਹੁੰਦਾ।
ਹਾਂ ਬਾਈ, ਹਾਂ ਬਾਈ, ਹਾਂ।
ਕਈ ਤਾਂ ਇਹੋ ਜਿਹੇ ਬੰਦੇ ਵੀ ਟੱਕਰ ਜਾਂਦੇ ਆ, ਹੁੱਕ ਵਾਲਾ ਕੁੰਡਾ ਵੀ ਕੱਢ ਲੈਂਦੇ ਮਗਰੋਂ।
ਅੱਛਾ ਜੀ, ਹਾਂ ਆ ਖੋਲ ਕੇ ਦਿਖਾ ਦਿੰਦਾ ਬਾਈ ਮਾੜਾ ਜਿਹਾ।
ਨਹੀਂ ਨਹੀਂ, ਇਹ ਤਾਂ ਬਾਈ ਗੁਆਂਢੀਆਂ ਦਾ ਹੈ। ਰੇਡੀਏਟਰ ਤੱਕ ਨਾਲ ਦਾ,
ਠੀਕ ਹੈ ਬਾਈ,
ਇੰਜਣ ਦਾ ਜੋ ਹੋਇਆ ਕੰਮ, ਰੇਡੀਏਟਰ ਤੱਕ ਨਾਲ ਦਾ।
ਠੀਕ ਹੈ ਬਾਈ, ਠੀਕ ਹੈ ਬਾਈ।
ਇੱਕ ਵਾਰੀ ਇੰਜਨ ਖੁੱਲਿਆ ਹੋਇਆ ਬਾਈ ਪਹਿਲਾਂ, ਮੈਂ ਤੁਹਾਨੂੰ ਦੱਸਦਾ, ਕਈ ਵਾਰੀ ਆ ਦਿੰਦੇ ਬੰਦੇ ਵੀ ਇੰਜਨ ਸੀਲਡ ਦਾ ਇੰਜਨ ਖੁੱਲਿਆ, ਇੱਕ ਵਾਰੀ ਕੰਮ ਹੋਇਆ ਸਾਰਾ।
ਹਾਂ ਬਾਈ, ਠੀਕ ਹੈ ਬਾਈ। ਸਰਵਿਸ ਹੋਈ ਵੀ ਹੈ ਬਾਈ ਸਾਰੀ ਇਹਦੀ?
ਸਰਵਿਸ ਤਾਂ ਯਾਰ ਪਤਾ ਨਹੀਂ ਕਰਾਉਣ ਵਾਲੀ ਹੈ ਕਿ ਹੋਈ ਹੈ, ਵੇਖ ਲੈਂਦੇ ਆਪਾਂ, ਚੈੱਕ ਕਰ ਲੈਂਦੇ ਆਪਾਂ, ਤਾਂ ਕਰਾਈ ਨਹੀਂ। ਉਹਨੇ ਮੰਗਲਿਆ ਚੰਗਾ ਪਿਆ।
ਠੀਕ ਹੈ ਬਾਈ।
ਹਾਂ,
ਡਿਮਾਂਡ ਤਾਂ ਬਾਈ ਆਪਾਂ ਇਹਦੀ ਰੱਖਦੇ ਹਾਂ 3,15,000 ਰੁਪਏ ਡਿਮਾਂਡ ਆ ਆਪਣੀ। ਕੋਈ ਜਾਇਜ਼ ਜਾਂ ਮੁੱਲ ਬਾਈ ਕਿੰਨੇ ਦਾ ਛੱਡ ਦਾਂਗੇ ਇਹ?
ਮੈਂ ਤਾਂ ਵੇਚਣ ਵਾਲਾ ਕਦੋਂ ਦਾ ਮੇਰਾ ਘੱਟ ਵੀ ਗਏ ਤੇ ਲੈਣ ਵਾਲਾ ਨਾ ਮੈਨੂੰ ਕਿਉਂ ਮਹਿੰਗਾ ਮਿਲੇ।
ਹਾਂ ਹਾਂ,
ਉਂਝ ਤਾਂ ਯਾਰ ਬਈ 2,90,000 ਦਾ ਆਪਾਂ ਦੇਣਾ ਹੈ ਬਈ।
ਠੀਕ ਹੈ ਬਾਈ। ਜੇ ਕੋਈ ਭਰਾ ਆਪਣੀ ਵੀਡੀਓ ਦੇਖ ਕੇ ਆਊ?
ਕੋਈ ਗੱਲ ਨਹੀਂ, ਮਾਨ ਤਾਨ ਕਰਦਾ ਕਰਦਾ।
5000 ਕਰਦੇ ਆ? ਠੀਕ ਹੈ ਬਾਈ। ਇਸ ਤੋਂ ਬਾਅਦ ਆਇਆ ਸੋਨਾਲੀਕਾ 750।
ਇਹ 2013 ਮਾਡਲ ਹੈ, 4 ਲੱਖ ਰੁਪਿਆ, ਨੰਬਰ ਪੰਜਾਬ ਆ, ਫਸਟ ਓਨਰ ਹੈ।
ਡਿਮਾਂਡ ਹੈਗੀ 4 ਲੱਖ।
ਇਹ 44 ਆਪਣਾ ਸੈਕਿੰਡ ਓਨਰ ਹੈ, ਇਹ ਫਸਟ ਓਨਰ ਹੈ, ਪਹਿਲੇ ਮਾਲਕ ਦੇ ਕੋਲੋਂ ਹੀ ਆਇਆ ਟਰੈਕਟਰ।
ਠੀਕ ਹੈ ਬਾਈ। ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਬਹੁਤ ਚੰਗਾ ਟਰੈਕਟਰ ਹੈ, ਹਲਕੀ ਫੁਲਕੀ ਮਗਰਾੜਾਂ ਦੀ ਟੱਚਿੰਗ ਆ, ਦੱਸ ਕੇ ਦੇਵਾਂਗੇ ਬਾਈ।
ਠੀਕ ਹੈ। ਅੰਦਰਲੀ ਸਾਈਡ ਹੋ ਕਿ ਬਾਹਰਲੀ ਸਾਈਡ ਹੋ ਬਾਈ?
ਨਹੀਂ, ਆਪਣਾ ਬਾਹਰਲੀ ਸਾਈਡ,
ਠੀਕ ਹੈ ਬਾਈ। ਅੰਦਰੋਂ ਤਾਂ ਓਰੀਜਨਲ ਆ ਬਾਈ?
ਅੰਦਰੋਂ ਨਹੀਂ ਸਾਲਾ।
ਠੀਕ ਹੈ ਬਾਈ। ਰਿਮ ਬਾਈ?
ਰਿਮਾ ਦਾ ਬਹੁਤ ਚੰਗਾ ਟਰੈਕਟਰ ਹੈ। ਮਗਰਲੇ ਟਾਇਰ ਆ ਟਰੈਕਟਰ ਦੇ ਗੁੱਡਈਅਰ ਦੇ 90 ਪੈਸੇ, ਅਗਲੇ MRF ਦੇ ਹੈਗੇ ਆ 70 ਪੈਸੇ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹਦਾ ਸਮਾਨ ਸਾਰਾ ਮਿਲ ਜੂ ਨਾਲ, ਟਾਪ ਲਿੰਕ ਇਹਦੀ ਹੈਗੀ, ਰੀਜਨਲ ਟਾਪ ਲਿੰਕ ਹੈ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਜਿਵੇਂ ਹੁੱਕ ਹੱਕ ਦਾ ਨਾ ਵੇਖ ਲਾ, ਘਾਸਾ ਜਮਾ ਨਹੀਂ ਪਿਆ,
ਹਾਂ ਬਾਈ।
ਕੋਈ ਤੂੜੀ ਵਾਲੀ ਮਸ਼ੀਨ ਤੇ ਨਹੀਂ ਚੱਲਿਆ, ਜ਼ਿਮੀਂਦਾਰਾ ਟਰੈਕਟਰ ਚੱਲਿਆ ਪਿਆ।
ਠੀਕ ਹੈ ਬਾਈ।
ਟੌਪ ਵਾਲੇ ਮਾਡਲ ਚ ਰਿਵਰਸ PTO ਹੈ, ਸੀਲਡ ਬ੍ਰੇਕਾਂ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ।
ਠੀਕ ਹੈ ਬਾਈ। ਤੂੰ ਤੇਲ ਖਰਚਾ ਵੀ ਬਹੁਤ ਘੱਟ ਹੁੰਦਾ ਸੋਨਾਲੀਕੇ ਦਾ, ਹੈ ਨਾ ਬਾਈ?
ਇਹ ਖਰਚਾ ਬੰਦੇ ਦੇ ਸਿਰ ਤੇ ਹੁੰਦਾ ਬਾਈ, ਜੇ ਮੇਰੇ ਵਰਗਾ ਕਮਲਾ ਹੋਵੇ ਬੈਠਾ ਰੇਸ ਮਰੋੜ ਕੇ, ਫੇਰ ਤਾਂ ਜਿੰਨਾ ਮਰਜ਼ੀ ਖਵਾ ਦੇ।
ਹਾਂ ਹਾਂ ਬਾਈ। ਨਹੀਂ, ਉਹ ਹੋਰ ਟਰੈਕਟਰ ਦੇ ਮੁਕਾਬਲੇ ਤਾਂ ਘੱਟ ਹੁੰਦਾ ਯਾਰ, ਹਨਾ?
ਨਹੀਂ ਬਾਈ ਯਾਰ, ਤੇਲ ਖਰਚਾ ਸਾਰਿਆਂ ਦਾ ਸੇਮ ਹੁੰਦਾ, ਉਹ ਬੰਦੇ ਤੇ ਡਿਪੈਂਡ ਕਰਦਾ ਕਿ ਬੰਦਾ ਕਿਵੇਂ ਵਾਹੁੰਦਾ।
ਹਾਂ, ਠੀਕ ਹੈ ਬਾਈ। ਠੀਕ ਹੈ ਬਾਈ।
ਇੱਕ ਨੇ ਤਾਂ ਬੰਦੇ ਨੇ ਕੰਟਰੋਲਰ ਲਾ ਲਿਆ ਹਲਾਂ ਤੇ, ਉਹ ਕੰਟਰੋਲ ਕਰਕੇ ਹਲ ਇੱਕ ਵਾਰੀ ਲਾ ਲੇ ਵੀ ਆਪਾਂ ਇੰਨੇ ਕੁ ਡੂੰਘੇ ਲਾਉਣੇ, ਠੀਕ ਹੈ।
ਹਾਂ ਬਾਈ। ਹਾਂ ਹਾਂ
ਪੈਲੀ ਵਾਹੀ ਚੱਲ, ਤੇਲ ਟਰੈਕਟਰ ਜਿੰਨਾ ਮੰਨ ਕੇ ਚੱਲ 4.5 ਤੋਂ 5 ਲੀਟਰ ਦੀ ਔਸਤ ਪਾਉਂਦਾ ਘੰਟੇ ਦੀ ਹਰੇਕ ਟਰੈਕਟਰ ਹੀ।
ਹਾਂ ਬਾਈ। ਹਾਂ
ਤੇ ਜੇ ਮੇਰੇ ਵਰਗਾ ਬਹਿ ਕੇ ਉਧਰੋਂ ਡੈਕ ਦੀ ਆਵਾਜ਼ ਛੱਡ ਲਈ ਫੁੱਲ, ਉਧਰੋਂ ਰੇਸ 2000 2200 ਚੱਕਰ ਤੇ ਕਰ ਲਈ, ਤੇ ਹਾਲਾਂ ਨੂੰ ਵੇਖਣਾ ਹੀ ਨਹੀਂ ਵੀ ਕਿਸੇ ਕੰਟਰੋਲਰ ਤੇ ਚੱਲੀ ਜਾਂਦੇ ਕਿ ਕਿਵੇਂ।
ਹਾਂ ਹਾਂ
ਉੱਥੇ ਤਾਂ ਫਿਰ ਤੇਲ ਤਾਂ 8-9 ਲੀਟਰ ਹੀ ਖਾ ਜਾਂਦੇ ਆ ਬਈ ਸਾਰੇ ਟਰੈਕਟਰ ਹੀ, ਇਹ ਨਹੀਂ ਵੀ ਇਕੱਲਾ ਇਹ
ਹਾਂ ਬਾਈ। ਹਾਂ, ਠੀਕ ਹੈ ਬਾਈ। ਠੀਕ ਹੈ ਬਾਈ। ਖੋਲ ਕੇ ਦਿਖਾ ਦੇ ਬਾਈ।
ਸੀਲਡ ਪਿਆ ਸਾਰਾ ਯਾਰ।
ਠੀਕ ਹੈ ਬਾਈ।
ਆ ਦੇਖ ਨਾ, ਹੈਡ ਹੁੱਡ ਵਾਲੇ ਨਾਲ ਨਾ ਨਿਉਲਾ ਨਾ ਹੈਡ ਨਾ ਪੰਪ, ਕੁਛ ਵੀ ਨਹੀਂ ਖੁੱਲਿਆ, ਗੇਅਰ ਨੂੰ ਵੀ ਨਹੀਂ ਚਾਬੀ ਲੱਗੀ ਟਰੈਕਟਰ ਦੇ,
ਠੀਕ ਹੈ ਬਾਈ। ਠੀਕ ਹੈ ਬਾਈ।
ਪੂਰੀ ਤਸੱਲੀ ਆ ਟਰੈਕਟਰ। ਹਜੇ ਤੱਕ ਸਟਿੱਕਰ ਟੁੱਕਰ ਉਵੇਂ ਸ਼ੋਅ ਵਾਲੇ ਜਿਹੜੇ ਆਉਂਦੇ ਆ ਉਵੇਂ ਰੇਡੀਏਟਰ ਤੱਕ ਨਾਲ ਦਾ, ਵਾਟਰ ਬਾਡੀ ਤੱਕ ਨਾਲ ਦੀ ਆ।
ਹਾਂ ਬਾਈ। ਠੀਕ ਹੈ ਬਾਈ।
ਇਹਦੇ ਵਿੱਚ ਜਿਹੜੀ ਚੀਜ਼ ਬਦਲੀ ਆਪਾਂ ਤੁਹਾਨੂੰ ਦੇ ਦਾਂਗੇ ਵੀ ਹਾਂ ਬਈ ਆਹ ਚੀਜ਼ ਇਹਦੀ ਬਦਲੀ ਆ।
ਹਾਂ ਬਾਈ। ਹਾਂ,
ਨਵੀਂ ਬੈਟਰੀ ਆ ਵਿੱਚ।
ਠੀਕ ਹੈ ਬਾਈ। ਡਿਮਾਂਡ ਤਾਂ ਪਈ ਰਹਿੰਦਾ ਬਾਈ 4 ਲੱਖ। ਕਿੰਨੇ ਛੱਡ ਦਾਂਗੇ ਬਾਈ ਇਹ ਕੋਈ ਜਾਇਜ਼ ਆ?
ਕਿੰਨੇ ਕੁ ਦਾ ਚਾਹੀਦਾ ਤੂੰ ਦੱਸ ਦੇ ਮਾੜਾ ਜਿਹਾ, ਤੂੰ ਵੀ ਇੰਨੀਆਂ ਵੀਡੀਓ ਪਾਈਆਂ, ਤੇਰਾ ਮਾਡਲ ਕਿੰਨੇ ਕੁ ਦਾ ਚਾਹੀਦਾ?
ਮੈਂ ਕਿਹਾ 365 ਫੁੱਟ ਦਾ ਕਰ ਦੋ।
365 ਦਾ ਤਾਂ ਬੜਾ ਫਰਕ ਪੈ ਜਾਂਦਾ ਬਾਈ।
ਹੋਰ
ਇੰਨਾ 50 50 35 35 40 40 ਹਜ਼ਾਰ ਥੋੜੀ ਵੱਧ ਦੇ ਸਕਦਾ।
ਹੋਰ ਕਿੰਨੇ ਕੁ?
ਇਹ ਦੇ ਦਾਂਗੇ ਆਪਾਂ 3,70,000 ਦਾ।
ਮੈਂ ਨਾ 65 ਦਾ ਕਰਦੇ ਯਾਰ।
ਧੱਕਾ ਹੋ ਜਾਊਗਾ ਫਿਰ, 5000 ਉਹ ਛਡਾਉਣ ਨੂੰ ਫਿਰਦਾ।
ਨਹੀਂ ਹੁੰਦਾ।
ਵੀਡੀਓ ਸ਼ੇਅਰ ਕਰਕੇ ਆਣਾ ਨਾ ਕਰ ਦਾਂਗੇ ਬਾਈ।
ਨਹੀਂ ਨਹੀਂ,
ਪਰ ਇਦੂ ਫਿਰ ਐ ਹੈ, ਫਿਰ 64 ਨਹੀਂ ਹੋਣਾ।
ਠੀਕ ਹੈ ਬਈ,
ਜਿਹੜਾ ਵੀਡੀਓ ਵੇਖ ਕੇ ਆ ਗਿਆ, 3,65,000 ਦਾ ਸੌਦਾ ਹੀ ਹੈ।
ਠੀਕ ਹੈ ਬਈ।
ਤਸੱਲੀ ਆਪਦੀ ਜਿੰਨੀ ਮਰਜ਼ੀ ਕਰ ਲਓ।
ਤੇ ਬਾਹਰ ਵਾਲੀ ਤਸੱਲੀ ਨਾਲ ਜਿਵੇਂ ਮਰਜੀ।
ਵਾਹ ਕੇ ਵੇਖਣਾ ਜੇ ਐਂ ਕਰ, ਮੈਂ ਸਾਰੀ ਦਿਹਾੜੀ ਵਾਹ ਕੇ ਵੇਖਣਾ ਬਾਈ, ਆਪਦਾ ਤੇਲ ਲੈ ਆਈ ਨਾਲ ਤੇ ਮੇਰੇ ਵੱਲੋਂ ਫੌਰੂ ਪਾਈ ਚੱਲੀ, ਪਰ ਵਾਹੀ ਬੰਦਿਆਂ ਵਾਂਗੂ, ਠੀਕ ਹੈ, ਮੇਰੇ ਵਾਂਗੂ ਨਾ ਵਾਹੀ ਜਿਵੇਂ ਮੈਂ ਤੈਨੂੰ ਦੱਸੀ ਜਾਂਦਾ।
ਹਾਂ ਬਾਈ, ਠੀਕ ਹੈ ਬਈ। ਹਾਂ ਹਾਂ ਬਈ, ਹਾਂ। ਇਹ ਦੂਆ ਬਾਈ ਆਪਣੇ ਕੋਲੇ
ਇਹ ਤੋਂ ਬਾਅਦ ਆਪਣੇ ਕੋਲ 368 ਆ ਗਿਆ ਬਾਈ।
ਏਸਰ 368, ਇਹ ਮਾਡਲ ਬਾਈ, ਮਾਡਲ 15, ਡਿਮਾਂਡ ਹੈਗੀ ਆ ਬਾਈ ਜੀ 2,95,000 ਡਿਮਾਂਡ ਹੈ।
ਮੁਕਤਸਰ ਦਾ PB 30 number ਹੈ, ਪੰਜਾਬ ਦਾ, ਦੂਜੇ ਨਾਂ ਦਾ
ਠੀਕ ਹੈ ਬਾਈ, ਠੀਕ ਹੈ ਬਾਈ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ।
ਇਹ ਬਾਈ ਜਿੰਨਾ ਟਰੈਕਟਰ ਹੋਏਗਾ ਸਾਰਾ ਰੀਜਨਲ ਹੈ।
ਠੀਕ ਹੈ ਬਾਈ,
ਆਪਾਂ ਇਹਦਾ ਕੁਝ ਵੀ ਨਹੀਂ ਛੇੜਿਆ, ਕੱਲਾ ਬੰਪਰ ਰੰਗ ਕਰਾਇਆ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
45 ਹਾਰਸ ਪਾਵਰ ਟਰੈਕਟਰ ਆਉਂਦਾ।
ਠੀਕ ਹੈ ਬਾਈ।
ਹਾਂ,
ਜੇ ਬਾਈ ਟਾਇਰਾਂ ਦੀ ਗੱਲ ਕਰੀਏ ਆਪਾਂ।
ਟਾਇਰ ਬਾਈ ਮਗਰਲੇ ਹੈਗੇ ਅੱਧੇ ਵਾਂਗੂ ਤੇ ਅਗਲੇ ਹੈਗੇ 80 ਪੈਸੇ।
ਠੀਕ ਹੈ ਬਾਈ,
ਅਗਲੇ BKT commander, ਅਗਲੇ FR।
ਠੀਕ ਹੈ ਬਾਈ। ਸਮਾਨ ਸਾਰੀ ਕੰਪਲੀਟ ਆ ਬਾਈ?
ਜੇ ਤੂੰ ਇਹਦੇ ਗੱਲ ਕਰੇ ਵੀ ਤੇਲ ਦਾ ਖਰਚਾ ਕੀ ਆ, ਵੀ ਇਹਦਾ ਤੇਲ ਖਰਚਾ ਹੈ ਜੀ।
ਹਾਂ ਹਾਂ, ਠੀਕ ਹੈ ਬਾਈ।
ਹਾਂ, ਇਹ ਆਮ ਟਰੈਕਟਰ ਇੱਥੋਂ ਤਲਵੰਡੋਂ ਸਾਡੇ ਪਿੰਡ ਦੇ ਜਾਣਾ ਹੋਵੇ, ਠੀਕ ਹੈ, ਤਿੰਨ ਟਰੈਕਟਰ ਇਕੱਠੇ ਲੈ ਜਾਣੇ ਆ, 1500 ਤੋਂ 1700 ਦਾ ਜੀ, 1700 ਦਾ ਤੇਲ ਪਵਾਉਂਦੇ ਆ
ਹਾਂ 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 ਬਾਈ,
ਤਕਰੀਬਨ। ਮੇਰੇ ਹਿਸਾਬ ਨਾਲ ਲੀਟਰ 1.5 ਲੀਟਰ ਹੀ ਵਾਧਾ ਹੋਊਗਾ। ਫਿਰ 1500 ਦੀ ਔਸਤ ਪੈ ਜਾਂਦੀ ਤੇਲ ਖਾਂਦਾ ਟਰੈਕਟਰ, ਉਹ ਵੀ ਜੇ ਹਿਸਾਬ ਦੀ ਰੇਸ ਤੇ ਜਾਣਾ ਹੋਵੇ ਸੌਵੀਂ ਰੇਸ ਤੇ।
ਹਾਂ ਬਾਈ, ਹਾਂ ਹਾਂ
ਜੇ ਇਹ ਭਲਾ ਦੀ ਫੁੱਲ ਲੈ ਜਾ, ਇਹ 1000 ਤੋਂ ਵੱਧ ਨਹੀਂ ਖਾਂਦਾ।
ਹਾਂ,
ਇਹ ਤਿੰਨ ਟਰੈਕਟਰ ਪਾ ਕੇ ਵੀ ਲੈ ਜੀ, ਇੰਨਾ ਤੇਲ ਖਰਚਾ ਘੱਟ ਆਉਂਦਾ।
ਠੀਕ ਹੈ ਬਾਈ, ਠੀਕ ਹੈ ਬਾਈ।
ਬਾਕੀ ਇੰਜਨ ਗੇਅਰ ਦਾ ਚੰਗਾ ਟਰੈਕਟਰ ਆ।
ਹਾਂ ਬਾਈ,
ਬਾਕੀ ਜਿਵੇਂ ਬਾਈ ਅਗਲੇ ਨੇ ਆਪ ਤਸੱਲੀ ਕਰਨੀ ਹੈ ਕਰ ਸਕਦਾ।
ਠੀਕ ਹੈ ਬਾਈ।
ਹਾਂ,
ਡਿਮਾਂਡ ਤਾਂ ਆਪਣੀ ਹੈਗੀ ਸੀ ਬਈ, ਤੁਸੀਂ
2,95,000।
ਕਿੰਨੇ ਦਾ ਛੱਡ ਦਾਂਗੇ ਬਾਈ ਇਹ?
ਤੈਨੂੰ ਤਾਂ ਨਹੀਂ ਮੈਂ ਪੁੱਛਦਾ ਹੁਣ, ਤਾਂ ਬਾਹਲੇ ਤੇਰੇ ਸ਼ਹਿਰ ਦਾ ਮੁੰਡਾ, ਕੋਲ 4 ਰੁਪਏ ਸਾਨੂੰ ਵੀ ਬਣਾ ਲੈਂਦੇ।
ਹਾਂ ਹਾਂ,
ਇਹ ਟਰੈਕਟਰ ਦੇ ਦਾਂਗੇ ਬਾਈ ਆਪਾਂ 2,70,000।
ਠੀਕ ਹੈ ਬਾਈ। ਜਿੰਨੇ ਬਾਈ ਆਪਾਂ ਟਰੈਕਟਰ ਆਏ ਵਿੱਚ ਪੁਰਾਣਾ ਟਰੈਕਟਰ ਕੱਢ ਲਾਂਗੇ ਬਾਈ।
ਪੁਰਾਣਾ ਬਾਈ ਜੇ ਜਾਇਜ਼ ਰੇਟ ਤੇ ਅਗਲਾ ਕਟਾਊ ਤਾਂ ਕੱਟ ਲਾਂਗੇ, ਜਿਹੜਾ ਮਾਰਕੀਟ 'ਚ ਵਿਕੂਗਾ।
ਠੀਕ ਹੈ, ਮਾਰਕੀਟ ਵੈਲਿਊ ਹੈ ਨਾ ਬਾਈ।
ਹਾਂ, ਮਾਰਕੀਟ ਜਿਵੇਂ ਹੁਣ ਯਾਰ ਮੰਨ ਕੇ ਚੱਲ ਆਪਾਂ ਕੋਈ ਵੀ ਟਰੈਕਟਰ ਕੱਟਦੇ ਆ, ਜੇ ਉਹਨੇ 2 ਲੱਖ ਦਾ ਵਿਕਣਾ, ਆਪਾਂ 2 ਲੱਖ ਦਾ ਹੀ ਕੱਟਾਂਗੇ।
ਹਾਂ ਬਾਈ, ਠੀਕ ਹੈ ਬਾਈ।
ਏਜੰਸੀ ਵਾਲਿਆਂ ਦਾ ਹੁੰਦਾ ਕੋਈ ਹੇਠ ਤਾਂ ਕਰ ਲੈਂਦੇ ਹੁੰਦੇ ਉਹ, ਪਰ ਆਪਣਾ ਤਾਂ ਫਿਰ ਯਾਰ ਆਪਾਂ ਤਾਂ ਪੁਰਾਣਾ ਹੀ ਵੇਚਣਾ ਤੇ ਪੁਰਾਣਾ ਹੀ ਵਿੱਚ ਕੱਟਣਾ।
ਹਾਂ ਬਾਈ, ਹਾਂ ਹਾਂ ਬਾਈ, ਹਾਂ
ਹਾਂ, ਆਪਾਂ ਉਸ ਹਿਸਾਬ ਨਾਲ ਕੱਟਣਾ ਇੰਨੇ ਦਾ ਇਹਨੇ ਵੇਚਣਾ।
ਠੀਕ, ਠੀਕ ਹੈ ਬਾਈ।
ਜੇ ਹਾਂ ਉਹ ਅਗਲੇ ਦੀ ਗੱਲ ਹੈ, ਉਹ ਦੱਸ ਦੇਣਾ ਸਾਡੇ ਤੋਂ ਟਾਈਮ ਲੈ ਲਾ, 15 ਦਾ ਲੈ ਲਾ।
ਹਾਂ ਬਾਈ,
ਜੇ ਅਸੀਂ 2 ਦਾ ਕੱਟਦੇ, ਜੇ ਤੇਰਾ 2.25 ਦਾ ਵਿਕਦਾ, ਸਾਨੂੰ ਇਤਰਾਜ਼ ਹੀ ਨਹੀਂ।
ਕੀ ਪੈਸੇ ਵੀ ਬਾਅਦ ਚ ਦੇ ਦੇ ਬਾਈ ਬੰਦਾ।
ਹਾਂ, ਪੈਸੇ ਬਾਅਦ ਚ ਦੇ ਦੇ।
ਠੀਕ ਹੈ ਬਾਈ, ਠੀਕ।
ਕੰਟੈਕਟ ਨੰਬਰ ਬੋਲ ਦਿਓ।
ਆਪਾਂ ਨੂੰ ਜੇ ਅਗਲੇ ਦੇ ਫਾਇਦਾ ਹੁੰਦਾ ਤੇ ਆਪਾਂ ਨੂੰ, ਆਪਾਂ ਕਿਉਂ ਵਿੱਚ ਰੋੜਾ ਬਣੀਏ?
ਹਾਂ ਹਾਂ ਬਾਈ ਹਾਂ।
ਆਪਣੇ ਨਾਲ ਗੱਲ ਕਰ ਲਈ, ਮੈਂ 15 ਦਿਨਾਂ ਨੂੰ ਪੇਮੈਂਟ ਦੇਊਂਗਾ ਤਾਂ ਕੋਈ ਚੱਕਰ ਨਹੀਂ ਆਪਾਂ ਨੂੰ, ਨਾਰਾਜ਼ਗੀ ਨਹੀਂ ਇਹਦੇ 'ਚ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਆਪਣਾ 98155 ਬਾਈ 04045।
ਠੀਕ ਹੈ ਬਾਈ।
ਪਿੰਡ ਬਰਕੰਦੀ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਠੀਕ ਹੈ ਬਾਈ। ਟਰੈਕਟਰ ਬਾਈ ਸਾਰੇ ਪਿੰਡ ਹੀ ਲੈ ਕੇ ਜਾਂਦੇ ਹੁੰਦੇ ਹੋ?
ਨਹੀਂ, ਇੱਥੇ ਵੀ ਹੁੰਦੇ ਆ ਬਾਈ, ਪਿੰਡ ਵੀ ਲੈ ਜਾਈਦੇ ਆ।
ਠੀਕ ਹੈ ਬਾਈ। ਜਿਹੜੇ ਆਪਾਂ ਵੀਡੀਓ 'ਚ ਦਿਖਾਤੇ ਬਈ, ਇਹ ਕਿੱਥੇ ਮਿਲਣਗੇ ਆਪਾਂ ਨੂੰ?
ਇਹ ਤਕਰੀਬਨ ਪਿਆ ਇੱਥੇ ਹੀ ਹੋਣਗੇ ਬਾਈ।
ਠੀਕ ਹੈ ਬਾਈ।
ਵੇਚਾਂਗੇ ਅੱਜ ਯਾਰ, ਹੌਸਲਾ।
ਹਾਂ ਬਾਈ ਹਾਂ। ਹਾਂ ਬਾਈ ਹਾਂ।
ਫਿਰ ਕਿਹੜਾ ਉਹਦਾ ਮਨਮੋਹਨ ਵਾਰਸ ਦਾ ਗਾਣਾ ਨਹੀਂ ਆਇਆ, ਜਿੱਤਾਂਗੇ ਜਿੱਤ ਵਿਚਾਰੀ ਜੰਗ ਰੱਖੋ, ਵੇਚਾਂਗੇ ਬਾਈ ਯਾਰ, ਗੱਡੀ ਆਏ ਆ।
ਹਾਂ ਬਾਈ ਹਾਂ। ਹਾਂ ਬਾਈ ਹਾਂ, ਸਹੀ ਗੱਲ ਹੈ ਬਾਈ। ਮਿਹਰਬਾਨੀ ਬਾਈ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।